ਬਾਬਾ ਸਾਹਿਬ ਨੂੰ ਤੂੰ ਭੁੱਲ ਜਾਈ ਨਾ ਏ, ਬਾਬਾ ਸਾਹਿਬ ਨੂੰ ਤੂੰ ਭੁੱਲ ਜਾਈ ਨਾ। ਮੈਂ ਹਰ ਪਲ ਇਹੀ ਚਾਹੁੰਦਾ ਆਂ, ਮੈਂ ਹਰ ਪਲ ਇਹੀ ਚਾਹੁੰਦਾ ਆਂ, ਮੇਰੀ ਕੌਮ ਤੇ ਸਦਾ ਬਹਾਰ ਰਵੇ, ਕੌਮ ਤੇ ਸਦਾ ਬਹਾਰ ਰਵੇ। ਮੇਰੇ ਸ਼ੇਰਾਂ ਜਿਹੇ ਜਵਾਨਾਂ ਦਾ ਸਿਰ ਉੱਚਾ ਵਿੱਚ ਸੰਸਾਰ ਰਵੇ, ਸ਼ੇਰਾਂ ਜਿਹੇ ਜਵਾਨਾਂ ਦਾ ਸਿਰ ਉੱਚਾ ਵਿੱਚ ਸੰਸਾਰ। ਮੈਂ ਪੜ੍ਹ ਪੜ੍ਹ ਕੇ, ਮੈਂ ਲਿਖ ਲਿਖ ਕੇ ਤੈਨੂੰ ਹੱਕ ਦਵਾਇਆ ਜੀਣੇ ਦਾ, ਜਿਨ੍ਹਾਂ ਆਸਾਂ ਲਾਈਆਂ ਤੇਰੇ ਤੇ। ਮੈਂ ਪੜ੍ਹ ਪੜ੍ਹ ਕੇ, ਮੈਂ ਲਿਖ ਲਿਖ ਕੇ ਤੈਨੂੰ ਹੱਕ ਦਵਾਇਆ ਜੀਣੇ ਦਾ। ਮੈਂ ਤੇਰੇ ਲਈ ਸਭ ਕੁਝ ਮੰਗਿਆ, ਨਹੀਂ ਪਾਣੀ ਮਿਲਿਆ ਪੀਣੇ ਦਾ। ਤੇਰੇ ਲਈ ਸਭ ਕੁਝ ਮੰਗਿਆ, ਨਹੀਂ ਪਾਣੀ ਮਿਲਿਆ ਪੀਣੇ ਦਾ। ਤੇਰੇ ਮਹਿਲਾਂ ਦੇ ਵਿੱਚ ਬੈਠੇ ਦਾ, ਮਹਿਲਾਂ ਦੇ ਵਿੱਚ ਬੈਠੇ ਦਾ ਸਦਾ ਉਹਨਾਂ ਵੱਲ ਧਿਆਨ ਰਵੇ। ਮੈਂ ਹਰ ਪਲ ਇਹੀ ਚਾਹੁੰਦਾ ਆਂ, ਮੇਰੀ ਕੌਮ ਤੇ ਸਦਾ ਬਹਾਰ ਰਵੇ। ਮੈਂ ਹਰ ਪਲ ਇਹੀ ਚਾਹੁੰਦਾ ਆਂ, ਮੇਰੀ ਕੌਮ ਤੇ ਸਦਾ ਬਹਾਰ ਬਣੇ। ਤੂੰ ਬਣੇ ਮਿਨਿਸਟਰ ਫੌਜਾਂ ਦਾ, ਤੈਨੂੰ ਮਿਲੇ ਸਲਾਮੀ ਤੋਪਾਂ ਦੀ। ਬਣੇ ਮਿਨਿਸਟਰ ਫੌਜਾਂ ਦਾ, ਤੈਨੂੰ ਮਿਲੇ ਸਲਾਮੀ ਤੋਪਾਂ ਦੀ। ਜਿਨ੍ਹਾਂ ਆਸਾਂ ਲਾਈਆਂ ਤੇਰੇ ਤੇ, ਗੱਲ ਭੁੱਲ ਨਾ ਜਾਵੀਂ ਲੋਕਾਂ ਦੀ। ਆਸਾਂ ਲਾਈਆਂ ਮਹਿਲਾਂ ਦੇ ਵਿੱਚ ਬੈਠੇ ਦਾ। ਇਹ ਬਾਜੇ ਵੀਰ ਜੀ ਯਾਰ, ਬਹੁਤ ਮੈਂ ਮੈਂ ਜ਼ਿੰਦਗੀ ਚੋਂ ਕਲਾਕਾਰ ਨਹੀਂ, ਵੈਸੇ ਰੱਬ ਦੀ ਕਿਰਪਾ ਨਾਲ ਬਹੁਤ ਹੈ ਰੋਟੀ ਖਾਣ ਜੋਗੇ। ਮੈਂ ਜੇ ਨਾ ਅਮਰੀਕਾ ਦੇ ਵਿੱਚ ਮੈਂ ਇੰਜੀਨੀਅਰ ਦੀ ਨੌਕਰੀ ਛੱਡ ਕੇ ਨਾ ਇਸ ਦੇਸ਼ ਦੇ ਵਿੱਚ ਜੇ ਮੈਂ ਬੈਠਾ ਲੱਗਿਆ, ਕੈਨੇਡਾ ਦਾ ਮੇਰੇ ਕੋਲ ਪੱਕਾ ਵੀਜ਼ਾ ਆ, ਮੈਂ ਇੰਜੀਨੀਅਰ ਹਾਂ, ਤਿੰਨ ਲੱਖ ਰੁਪਈਆ ਕਮਾ ਸਕਦਾ ਹਾਂ। ਮੈਂ ਕੁੱਤਿਆਂ ਵਾਂਗ ਇਸ ਸਮਾਜ ਦੇ ਵਿੱਚ ਫਿਰਦਾ ਨਾ, ਉਹਦਾ ਮੇਰਾ ਮਕਸਦ ਆ ਕੋਈ। ਤੂੰ ਬਣੇ ਮਿਨਿਸਟਰ ਫੌਜਾਂ ਦਾ, ਤੈਨੂੰ ਮਿਲੇ ਸਲਾਮੀ ਤੋਪਾਂ ਦੀ, ਜਿਨ੍ਹਾਂ ਆਸਾਂ ਲਾਈਆਂ ਤੇਰੇ ਤੇ, ਗੱਲ ਭੁੱਲ ਨਾ ਜਾਵੀਂ ਲੋਕਾਂ ਦੀ, ਆ ਜਾਵੀਂ ਲੋਕਾਂ ਦੀ ਗੱਲ। ਮਹਿਲਾਂ ਦੇ ਵਿੱਚ ਬੈਠੇ ਦਾ, ਮਹਿਲਾਂ ਦੇ ਵਿੱਚ ਬੈਠੇ ਦਾ, ਸਦਾ ਉਹਨਾਂ ਵੱਲ ਧਿਆਨ ਰਵੇ। ਮੈਂ ਹਰ ਪਲ ਇਹੀ ਚਾਹੁੰਦਾ ਆਂ, ਮੇਰੀ ਕੌਮ ਤੇ ਸਦਾ ਬਹਾਰ ਰਵੇ। ਹਰ ਪਲ ਇਹੀ ਚਾਹੁੰਦਾ ਆਂ, ਮੇਰੀ ਕੌਮ ਤੇ ਸਦਾ ਬਹਾਰ ਰਵੇ। ਆਓ ਸਾਡੀਆਂ ਚੜਾਈਆਂ ਬਾਬਾ ਸਾਹਿਬ ਤੇਰੇ ਕਰਕੇ, ਸਾਡੀਆਂ ਚੜਾਈਆਂ ਬਾਬਾ, ਸਾਡੀਆਂ ਚੜਾਈਆਂ ਬਾਬਾ। ਇਹ ਹੱਕ ਸਾਨੂੰ ਲੈ ਕੇ ਦਿੱਤੇ ਹਾਕਮਾਂ ਨਾਲ ਲੜ ਕੇ, ਹੱਕ ਸਾਨੂੰ ਲੈ ਕੇ ਦਿੱਤੇ ਹਾਕਮਾਂ ਨਾਲ ਲੜ ਕੇ। ਸਾਡੀਆਂ ਚੜਾਈਆਂ, ਸਾਡੀਆਂ ਪੜਾਈਆਂ, ਸਾਡੀਆਂ ਉਚਾਈਆਂ, ਸਾਡੀਆਂ ਉਚਾਈਆਂ ਬਾਬਾ ਸਾਹਿਬ ਤੇਰੇ ਕਰਕੇ, ਸਾਡੀਆਂ ਪੜਾਈਆਂ ਸਾਡੀਆਂ ਪੜਾਈਆਂ ਬਾਬਾ ਸਾਹਿਬ ਤੇਰੇ ਕਰਕੇ। ਦੁਨੀਆ ਤੇ ਅੱਜ ਬੱਚੇ ਤੇਰੇ ਛਾ ਗਏ, ਕੁੱਲ ਦੁਨੀਆ ਤੇ ਅੱਜ ਬੱਚੇ ਤੇਰੇ ਛਾ ਗਏ, ਕੁੱਲ ਦੁਨੀਆ ਤੇ ਅੱਜ ਬੱਚੇ ਤੇਰੇ ਛਾ ਗਏ। ਕਰਕੇ ਪੜਾਈਆਂ ਉੱਚੇ ਰੁਤਬੇ ਨੇ ਪਾ ਗਏ, ਕਰਕੇ ਪੜਾਈਆਂ ਅਣਖਾਂ ਦਾ ਲਹੂ, ਅਣਖਾਂ ਦਾ ਲਹੂ ਸਾਡੇ ਡੋਲਿਆਂ ਚ ਵੱਧ ਕੇ। ਸਾਡੀਆਂ ਚੜਾਈਆਂ, ਸਾਡੀਆਂ ਪੜਾਈਆਂ, ਸਾਡੀਆਂ ਉਚਾਈਆਂ, ਸਾਡੀਆਂ ਉਚਾਈਆਂ ਬਾਬਾ ਸਾਹਿਬ ਦੇ ਕਰਕੇ, ਸਾਡੀਆਂ ਉਚਾਈਆਂ ਬਾਬਾ ਸਾਹਿਬ ਦੇ ਕਰਕੇ। ਉਹ ਸੰਗਲ ਗੁਲਾਮੀ ਵਾਲੇ ਗਲਾਂ ਵਿੱਚੋਂ ਲਾਹ ਗਿਆ, ਸੰਗਲ ਗੁਲਾਮੀ ਵਾਲੇ ਗਲਾਂ ਵਿੱਚੋਂ ਲਾਹ ਗਿਆ, ਸੰਗਲ ਗੁਲਾਮੀ ਵਾਲੇ। ਕਿਆ ਲਿਖਿਆ? ਸੰਗਲ ਗੁਲਾਮੀ ਵਾਲੇ ਗਲਾਂ ਵਿੱਚੋਂ ਲਾਹ ਗਿਆ,
ਸੰਗਲ ਗੁਲਾਮੀ ਵਾਲੇ ਗਲਾਂ ਵਿੱਚੋਂ ਲਾਹ ਗਿਆ।
ਇਹਨਾਂ ਗਲਾਂ ਵਿੱਚ ਬਾਬਾ ਮੈਡਲ ਪਵਾ ਗਿਆ,
ਇਹਨਾਂ ਗਲਾਂ ਵਿੱਚ ਬਾਬਾ ਮੈਡਲ ਪਵਾ ਗਿਆ।
ਸੰਗਲ ਗੁਲਾਮੀ ਵਾਲੇ ਗਲਾਂ ਵਿੱਚੋਂ ਲਾਹ ਗਿਆ, ਇਹਨਾਂ
ਗੁਲਾਮੀ ਵਾਲੇ ਗਲਾਂ ਵਿੱਚੋਂ ਲਾਹ ਗਿਆ।
ਇਹਨਾਂ ਗਲਾਂ ਵਿੱਚ ਬਾਬਾ ਮੈਡਲ ਪਵਾ ਗਿਆ,
ਇਹਨਾਂ ਗਲਾਂ ਵਿੱਚ ਬਾਬਾ ਮੈਡਲ ਪਵਾ ਗਿਆ।
ਨਾਮ ਤੇਰਾ ਲਈਏ, ਨਾਮ ਤੇਰਾ ਲਈਏ ਨਿਤ ਸੁਬਹ ਉੱਠ ਤੜਕੇ, ਸਾਡੀਆਂ ਚੜਾਈਆਂ, ਸਾਡੀਆਂ ਪੜਾਈਆਂ, ਸਾਡੀਆਂ ਉਚਾਈਆਂ, ਸਾਡੀਆਂ ਉਚਾਈਆਂ ਬਾਬਾ ਸਾਹਿਬ ਦੇ ਕਰਕੇ, ਸਾਡੀਆਂ ਉਚਾਈਆਂ ਬਾਬਾ ਸਾਹਿਬ ਦੇ ਕਰਕੇ। ਤੇਰਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ, ਤੇਰਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ, ਤੇਰਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ, ਤੇਰਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ। ਅਮਰ ਆਜ਼ਾਦ ਗੱਲਾਂ ਸੱਚੋ ਸੱਚੀ ਦੱਸ ਦੇ, ਅਮਰ ਆਜ਼ਾਦ ਗੱਲਾਂ ਜੀ, ਅਮਰ ਆਜ਼ਾਦ ਗੱਲਾਂ ਸੱਚੋ ਸੱਚੀ ਦੱਸ ਦੇ। ਉਹ ਤੇਰਾ ਦਿੱਤਾ ਸਾਹ, ਤੇਰਾ ਦਿੱਤਾ ਸਾਹ, ਤੇਰਾ ਦਿੱਤਾ ਸਾਹ ਸਾਡੇ ਸੀਨਿਆਂ 'ਚ ਧੜਕੇ, ਸਾਡੀਆਂ ਉਚਾਈਆਂ, ਸਾਡੀਆਂ ਪੜਾਈਆਂ, ਸਾਡੀਆਂ ਲਿਖਾਈਆਂ, ਸਾਡੀਆਂ ਲਿਖਾਈਆਂ ਬਾਬਾ ਸਾਹਿਬ ਤੇਰੇ।
ਹੱਕ ਸਾਨੂੰ ਲੈ ਕੇ ਦਿੰਦੇ ਹਾਕਮਾਂ ਨਾਲ ਲੜ ਕੇ, ਹੱਕ ਸਾਨੂੰ ਲੈ ਕੇ ਦਿੰਦੇ ਹਾਕਮਾਂ ਨਾਲ ਲੜ ਕੇ। ਸਾਡੀਆਂ ਪੜ੍ਹਾਈਆਂ, ਸਾਡੀਆਂ ਉਚਾਈਆਂ, ਸਾਡੀਆਂ ਲਿਖਾਈਆਂ, ਸਾਡਾ ਸਾਰਾ ਕੁਝ ਹੀ, ਸਾਡੀਆਂ ਬਿਲਡਿੰਗਾਂ, ਸਾਡੀਆਂ ਕਾਰਾਂ, ਸਾਡੀਆਂ ਕੋਠੀਆਂ, ਸਾਡੇ ਕੈਨੇਡਾ ਅਮਰੀਕਾ ਵਿੱਚ ਪੜ੍ਹ ਰਹੇ ਬੱਚੇ, ਇਹ ਸਾਰਾ ਕੁਝ ਬਾਬਾ ਸਾਹਿਬ ਤੇਰੇ ਕਰਕੇ ਹੈ। ਅਗਰ ਤੂੰ ਨਾ ਇਸ ਧਰਤੀ ਦੇ ਉੱਤੇ ਆਉਂਦਾ ਹੈ ਤੇ ਮੇਰੀਆਂ ਹਜ਼ਾਰਾਂ ਹੋਰ ਆਉਣ ਵਾਲੀਆਂ ਨਸਲਾਂ ਔਰ ਪੀੜ੍ਹੀਆਂ ਇਸ ਧਰਤੀ ਦੇ ਤੋਂ ਪਾਣੀ ਨੂੰ ਹੀ ਤਰਸਦੀਆਂ ਚਲੇ ਜਾਂਦੀਆਂ। ਤੇ ਬਾਬਾ ਸਾਹਿਬ ਅੰਬੇਡਕਰ ਨੇ ਪਾਣੀ ਦੇ ਲਈ ਵੀ ਮਹਾਤਲਾਅ ਦੇ ਉੱਤੇ ਮੋਰਚਾ ਲਾਉਣਾ ਪਿਆ ਸੀ। ਆ ਪਾਣੀ ਪੀਣ ਦੇ ਲਈ ਮਹਿਮਾਨਾਂ ਦੇ ਅੱਗੇ ਮੇਰਾ ਖਿਆਲ ਵੀਹ ਬੋਤਲਾਂ ਪਈਆਂ ਕੋਲਡ ਡਰਿੰਕ ਦੀਆਂ, ਤੇ ਬਾਬਾ ਸਾਹਿਬ ਨੇ ਇਹ ਪਾਣੀ ਪੀਣ ਦੇ ਲਈ ਕਿੱਡਾ ਵੱਡਾ ਸੰਘਰਸ਼ ਕੀਤਾ ਸੀ। ਇਹ ਪਾਣੀ ਸਾਡੇ ਤੱਕ ਜਿਹੜਾ ਪਹੁੰਚਿਆ, ਇਹ ਬੜੀ ਸੰਘਰਸ਼ ਤੋਂ ਬਾਅਦ ਸਾਡੇ ਤੱਕ ਪਹੁੰਚਿਆ, ਨਸੀਬ ਹੋਇਆ। ਪਾਣੀ ਹੀ ਜੀਵਨ ਹੈ, ਲੇਕਿਨ ਇਸ ਜੀਵਨ ਦੇ ਲਈ ਸਾਡੇ ਬਜ਼ੁਰਗ ਤਰਸਦੇ ਰਹੇ। ਨੇ ਪੈਰ ਤਲਾਅ ਦੇ ਵਿੱਚ ਜਦ ਪਾਇਆ, ਪਾਣੀ ਪੀਵੋ ਉਹ ਕਿਉਂ ਮਾਣ ਗਵਾਇਆ, ਪਾਣੀ ਪੀਵੋ ਜੋਗੀਓ ਕਿਉਂ ਮਾਣ ਗਵਾਇਆ ਹੋਏ। ਕੁੱਤਾ ਪਾਣੀ ਪੀਂਦਾ ਪਾਣੀ ਪੀਂਦਾ ਯਾਰੋ, ਕੁੱਤਾ ਪਾਣੀ ਪੀਂਦਾ ਪਾਣੀ ਪੀਂਦਾ ਯਾਰੋ, ਪਸ਼ੂਆਂ ਤੇ ਇਨਸਾਨਾਂ ਦੇ ਵਿੱਚ ਫਰਕ ਵਿਚਾਰੋ, ਪਸ਼ੂਆਂ ਤੇ ਇਨਸਾਨਾਂ ਦੇ ਵਿੱਚ ਫਰਕ ਵਿਚਾਰੋ। ਕੌਮ ਸਾਡੀ ਨੂੰ ਜ਼ਾਲਮਾਂ ਨੇ, ਕੌਮ ਸਾਡੀ ਨੂੰ ਜ਼ਾਲਮਾਂ ਨੇ ਬੜਾ ਸਤਾਇਆ, ਪਾਣੀ ਪੀਵੋ ਕਿਉਂ ਗਵਾਇਆ, ਪਾਣੀ ਪੀਵੋ ਕਿਉਂ ਕਿਉਂ ਮਾਣ ਗਵਾਇਆ ਹੋਏ। ਐਵੇਂ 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 ਤਾਂ ਨਹੀਂ ਝੁਕਦਾ ਜਹਾਨ ਗੁਰਾਂ ਅੱਗੇ, ਗੱਲ ਕੋਈ ਤਾਂ ਜ਼ਰੂਰ। ਐਵੇਂ ਤਾਂ ਨਹੀਂ ਝੁਕਦਾ, ਐਵੇਂ ਤਾਂ ਨਹੀਂ ਝੁਕਦਾ ਜਹਾਨ। ਉਹ ਸ਼ੋਭਾ ਮੇਰੇ ਸਤਿਗੁਰੂ ਕਾਂਚੀ ਵਾਲੇ ਦੀ ਓ, ਸ਼ੋਭਾ ਮੇਰੇ ਸਤਿਗੁਰੂ ਕਾਂਚੀ ਵਾਲੇ ਦੀ ਓ, ਸਾਰੇ ਜੱਗ ਮਸ਼ਹੂਰ ਹੈ। ਐਵੇਂ ਤਾਂ ਨਹੀਂ ਝੁਕਦਾ ਜਹਾਨ ਗੁਰਾਂ ਅੱਗੇ, ਗੱਲ ਕੋਈ ਤਾਂ ਜ਼ਰੂਰ। ਐਵੇਂ ਤਾਂ ਨਹੀਂ ਝੁਕਦਾ ਕੋਈ ਤਾਂ ਜ਼ਰੂਰ ਹੈ। ਉਹ ਉਲਟੀ ਸੀ ਗੰਗਾ ਜੋ ਵਹਾਈ ਸਤਿਗੁਰਾਂ ਨੇ, ਉਲਟੀ ਸੀ ਗੰਗਾ ਜੋ ਵਹਾਈ ਸਤਿਗੁਰਾਂ, ਡੁੱਬੀ ਹੋਈ ਕੌਮ ਸੀ ਤਰਾਈ ਸਤਿਗੁਰਾਂ ਨੇ, ਡੁੱਬੀ ਹੋਈ ਕੌਮ ਸੀ ਤਰਾਈ ਸਤਿਗੁਰਾਂ ਨੇ, ਡੁੱਬੀ ਹੋਈ ਕੌਮ ਸੀ ਤਰਾਈ ਸਤਿਗੁਰਾਂ ਨੇ, ਡੁੱਬੀ ਹੋਈ। ਉਹ ਗਿਆਨ ਆਪਣੇ ਦੇ ਨਾਲ ਵਿਪਰ ਹੰਕਾਰੀਆਂ ਦਾ, ਗਿਆਨ ਆਪਣੇ ਦੇ ਨਾਲ ਵਿਪਰ ਹੰਕਾਰੀ ਅੱਧੋ ਜ਼ਰੂਰ ਹੈ। ਐਵੇਂ ਤਾਂ ਨਹੀਂ ਝੁਕਦਾ, ਐਵੇਂ ਤਾਂ ਨਹੀਂ ਝੁਕਦਾ ਜਹਾਨ ਗੁਰਾਂ ਅੱਗੇ ਗੱਲ, ਐਵੇਂ ਤਾਂ ਨਹੀਂ ਝੁਕਦਾ ਜਹਾਨ ਗੁਰਾਂ ਅੱਗੇ ਗੱਲ, ਐਵੇਂ ਤਾਂ ਨਹੀਂ ਝੁਕਦਾ ਜਹਾਨ ਕੋਈ ਤਾਂ ਜ਼ਰੂਰੀ ਹੈ। ਇਹ ਪੱਥਰ ਦਿਲਾਂ ਨੂੰ ਮੋਮ ਵਾਂਗੂ ਪਗਲਾ ਗਿਆ, ਪੱਥਰ ਦਿਲਾਂ ਨੂੰ ਮੋਮ ਵਾਂਗੂ ਪਗਲਾ ਗਿਆ, ਪੱਥਰ ਦਿਲਾਂ ਨੂੰ ਮੋਮ ਵਾਂਗੂ ਪਗਲਾ ਗਿਆ, ਪੱਥਰ ਦਿਲਾਂ ਨੂੰ। ਉਹ ਰਾਜੇ ਮਹਾਰਾਜਿਆਂ ਨੂੰ ਚਰਨੀ ਝੁਕਾ ਗਿਆ, ਰਾਜੇ ਮਹਾਰਾਜੇ, ਰਾਜੇ ਮਹਾਰਾਜਿਆਂ ਨੂੰ ਚਰਨੀ ਝੁਕਾ ਗਿਆ, ਰਾਜੇ ਮਹਾ। ਉਹ ਸ਼ਹਿਦ ਨਾਲੋਂ ਮਿੱਠੀ ਜਿਹਦੀ ਬਾਣੀ ਪੜ੍ਹ ਕੇ, ਸ਼ਹਿਦ ਨਾਲੋਂ ਮਿੱਠੀ ਜਿਹਦੀ ਬਾਣੀ ਪੜ੍ਹ ਕੇ ਆਉਂਦਾ ਮਨ ਨੂੰ ਸਰੂਰ ਹੈ। ਐਵੇਂ ਤਾਂ ਨਹੀਂ ਝੁਕਦਾ, ਐਵੇਂ ਤਾਂ ਨਹੀਂ ਝੁਕਦਾ, ਐਵੇਂ ਤਾਂ ਨਹੀਂ ਝੁਕਦਾ ਜਹਾਨ ਗੁਰਾਂ ਅੱਗੇ ਗੱਲ।
ਸਾਡੀ ਕੌਮ ਜਾਗਦੀ ਨਹੀਂ ਸੀ, ਸਾਡੀ ਕੌਮ ਸੁੱਤੀ ਰਹੀ, ਬਾਬਾ ਸਾਹਿਬ ਜਾਗਦੇ ਰਹੇ। ਔਰ ਅਖੀਰ ਤੱਕ ਬਾਬਾ ਸਾਹਿਬ ਨੇ ਕਿਹਾ ਸੀ, ਮਰਨ ਲੱਗਿਆਂ ਵੀ ਕਿਹਾ ਸੀ, ਅੱਖਾਂ 'ਚ ਹੰਝੂ ਆਏ, ਕਹਿੰਦੇ ਤੇ ਰੋਏ ਪਤਾ ਨਹੀਂ ਕਿਉਂ ਆ। ਉਹ ਕਹਿੰਦੇ ਮੈਂ ਸੋਚਦਾ ਮੇਰੇ ਸਮਾਜ, ਮੇਰੇ ਲੋਕਾਂ ਦਾ ਮੇਰੇ ਤੋਂ ਬਾਅਦ ਕੀ ਬਣੂਗਾ, ਇੰਨੀ ਚਿੰਤਾ ਕਰਦਾ ਸੀ ਉਹ ਤੁਹਾਡੀ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ, ਯਾਦ ਰੱਖਿਓ, ਜਦੋਂ ਨਾਨਕ ਚੰਦ ਰਤੂ ਨੇ ਪੁੱਛਿਆ ਵੀ ਤੁਸੀਂ ਰੋਏ ਕਿਉਂ, ਉਹ ਬਾਬਾ ਸਾਹਿਬ ਦੀਆਂ ਲੱਤਾਂ ਦਬਾਉਣੀਆਂ ਸ਼ੁਰੂ ਕੀਤੀਆਂ ਭਈ ਉੱਠ ਜਾ ਕੇ ਅੱਖ ਖੁੱਲੀ ਬਾਬਾ ਸਾਹਿਬ ਦੀ। ਉਹਨਾਂ ਪੁੱਛਿਆ, ਬਾਬਾ ਸਾਹਿਬ ਗੱਲ ਦੱਸੋ, ਇਸ ਦੇਸ਼, ਇਸ ਵਰਲਡ ਦੇ ਸਭ ਤੋਂ ਵੱਡੇ ਲੋਕਤੰਤਰ ਨੂੰ ਤੁਸੀਂ ਸੰਵਿਧਾਨ ਦੇ ਕੇ ਆਏ ਹੋ, ਤੁਹਾਡੀਆਂ ਅੱਖਾਂ 'ਚ ਹੰਝੂ ਕਿਉਂ ਆਏ? ਤੇ ਬਾਬਾ ਸਾਹਿਬ ਨੇ ਕਿਹਾ, ਰਾਜ ਰਤਨ ਦੀ ਯਾਦ ਆ ਗਈ। ਰਾਜ ਰਤਨ ਦੀ। ਜੇ ਤੁਸੀਂ ਬਾਬਾ ਸਾਹਿਬ ਨੂੰ ਪਿਆਰ ਕਰਦੇ, ਤੁਹਾਡੀਆਂ ਅੱਧਿਆਂ ਦੀਆਂ ਅੱਖਾਂ 'ਚ ਅੱਥਰੂ ਆ ਜਾਣਾ ਚਾਹੀਦਾ ਇਹ ਗੱਲ ਸੁਣ ਕੇ, ਨਹੀਂ ਤਾਂ ਨਹੀਂ ਪਿਆਰ ਕਰਦੇ, ਮੇਰੇ ਤਾਂ ਆ ਜਾਂਦੇ ਹੁੰਦੇ। ਔਰ ਕਹਿੰਦੇ ਰਾਜ ਰਤਨ ਦੀ ਯਾਦ ਆ ਗਈ। ਕਹਿੰਦੇ ਨਾਨਕ ਚੰਦ ਰਤੂ ਸੰਗਰੂਰੀ ਵਾਲਿਆਂ ਨੇ ਕਿਹਾ, ਕਹਿੰਦੇ ਮੈਂ ਕਿਹਾ ਯਾਰ ਐਡਾ ਵੱਡਾ ਮਹਾਨ ਸ਼ਖਸੀਅਤ ਆਪਣੇ ਬੱਚੇ ਲਈ ਨਹੀਂ ਰੋ ਸਕਦਾ ਹੈ, ਇਹ ਆਪਣੇ ਪੁੱਤ ਲਈ ਨਹੀਂ ਰੋ ਸਕਦਾ, ਐਡਾ ਵੱਡਾ ਸ਼ਖਸੀਅਤ, ਇਹ ਰੱਬੀ ਪੁਰਸ਼ ਹੈ। ਉਹਨਾਂ ਕਿਹਾ ਸੱਚ ਦੱਸੋ ਘਟਨਾ ਕੀ? ਕਹਿੰਦੇ ਘਟਨਾ ਇਹ ਹੈ, ਰਾਜ ਰਤਨ ਬਿਮਾਰ ਹੋ ਗਿਆ, ਹਸਪਤਾਲਾਂ 'ਚ ਡਾਕਟਰ ਨਹੀਂ ਸੀ, ਉਹ ਅਪਰ ਕਾਸਟ ਦੇ ਡਾਕਟਰ ਸੀਗੇ। ਮੇਰੇ ਬੱਚੇ ਦਾ ਕਿਸੇ ਨੇ ਇਲਾਜ ਨਹੀਂ ਕੀਤਾ, ਉਹਨੂੰ ਹੱਥ ਨਹੀਂ ਲਾਇਆ, ਕਿਉਂਕਿ ਉਹ ਇੱਕ ਅਛੂਤ ਦਾ ਬੱਚਾ ਸੀ, ਇੱਕ ਅਨਟੱਚੇਬਲ ਦਾ ਬੱਚਾ ਸੀ। ਮੈਂ ਕੋਰਟ 'ਚ ਕੇਸ ਲੜਨ ਗਿਆ ਸੀ, ਆਗੂ ਕਰਨ ਮੇਰੇ ਮਗਰੋਂ ਸੁਨੇਹਾ ਪਹੁੰਚ ਗਿਆ, ਜਲਦੀ ਘਰ ਆ ਜਾਓ। ਕਹਿੰਦੇ ਮੈਨੂੰ ਲੱਗਿਆ ਮੇਰੀ ਵਾਈਫ ਨੇ ਸੁਨੇਹਾ ਭੇਜਿਆ, ਰਾਜ ਰਤਨ ਬਚੇ ਨਹੀਂ ਹੋਣੇ। ਮੈਂ ਆਇਆ, ਰਾਜ ਰਤਨ ਆਪਣੀ ਮਾਂ ਦੀ ਗੋਦੀ 'ਚ ਮਰਿਆ ਪਿਆ ਸੀ। ਕਹਿੰਦੇ ਮਰਿਆ ਪਿਆ ਸੀ ਰਾਜ ਰਤਨ। ਕਹਿੰਦੇ ਜਦੋਂ ਮੈਂ ਆ ਕੇ ਦੇਖਿਆ, ਰਾਜ ਰਤਨ ਚਲਾ ਗਿਆ, ਹੀ ਪਾਸ ਅਵੇ। ਕਹਿੰਦੇ ਮੈਂ ਸੋਚ ਰਿਹਾ ਸੀ ਤੁਹਾਡੀ ਖਾਤਰ ਬਾਬਾ ਸਾਹਿਬ ਨੇ ਇੱਕ ਕਸਮ ਖਾਧੀ ਸੀ। ਮੈਂ ਅੰਗਰੇਜ਼ੀ ਇੱਕ ਆਰਟੀਕਲ ਭੈਣੋਂ ਛਪਿਆ ਸੀ, ਉਸ ਆਰਟੀਕਲ 'ਚ ਮੋਟੇ ਅੱਖਰਾਂ, ਕਾਲੇ ਅੱਖਰਾਂ 'ਚ ਲਿਖਿਆ ਸੀ। ਮੈਂ ਤੁਹਾਨੂੰ ਦੱਸਦਾ ਕੀ ਲਿਖਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਦਿਨ ਮਨਾਉਣਾ ਯਾਰ ਕਾਫੀ ਹੈ। ਉਹਨੇ ਇੱਕ ਕਸਮ ਖਾਧੀ ਸਾਡੀ ਖਾਤਰ, ਕਿਹੜੀ ਸੁਣੋ ਕੀ ਸੀ। ਉਹ ਕਹਿੰਦਾ ਆਈ ਪਲੈਜ, ਮੈਂ ਅੱਜ ਕਸਮ ਖਾਨਾ ਹੈ। ਕਹਿੰਦੇ if I fail to do away with the abominable thraldom of the untouchables, abominable ਦਾ ਮਤਲਬ ਪਸ਼ੂਆਂ ਤੋਂ ਭੈੜੀ, ਥਰੈਲਡਮ ਦਾ ਮਤਲਬ ਗੁਲਾਮੀ। ਕਹਿੰਦਾ ਜੇ ਮੈਂ ਪਸ਼ੂਆਂ ਤੋਂ ਵੱਧ ਤੱਕ ਗੁਲਾਮੀ ਸ਼ੂਦਰਾਂ ਦੀ ਦੂਰ ਨਾ ਨਾ ਕਰ ਸਕਿਆ, ਅਛੂਤਾਂ ਦੀ, I will put an end to my life with a bullet. ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ।
ਯਾਰ, ਕਿੰਨੀ ਕਸਮ ਖਾਧੀ ਕਾਹਦੇ ਲਈ? ਔਰ ਅੱਜ ਮੈਂ ਤੁਹਾਨੂੰ ਦੱਸਦਾ, ਜੇ ਮੇਰਾ ਪਿਓ ਐਮਪੀ ਹੁੰਦਾ, ਮੇਰੇ ਕੋਲ ਪੈਸਾ ਹੁੰਦਾ, ਭਾਵੇਂ ਬੇਈਮਾਨੀ ਦਾ ਹੋਣਾ, ਮੈਂ ਤੁਹਾਡੇ ਵਿੱਚ ਐਮਪੀ ਹੋਣਾ ਸੀ ਅੱਜ। ਮੇਰੇ ਕੋਲ ਦੋਨੇ ਚੀਜ਼ਾਂ ਨਹੀਂ ਸੀ ਯਾਰ, ਇਮਾਨਦਾਰੀ ਸੀ, ਸਭ ਕੁਝ ਸੀ, ਕੁਆਲੀਫਿਕੇਸ਼ਨ ਸੀ, ਹਿੰਮਤ ਸੀ, ਡੇਰਿੰਗ ਸੀ, ਬਰੇਵ ਸੀ ਮੈਂ। ਬਾਬਾ ਸਾਹਿਬ ਨੇ ਇਦਾਂ ਦਾ ਸੰਵਿਧਾਨ ਦਿੱਤਾ ਸੀ ਕਿ ਢਾਈ ਦਾ ਪੁੱਤ ਵੀ ਰਾਸ਼ਟਰਪਤੀ ਬਣ ਸਕਦਾ, ਪ੍ਰਾਈਮ ਮਿਨਿਸਟਰ ਬਣ ਸਕਦਾ। ਔਰ ਬਾਬਾ ਸਾਹਿਬ ਨੇ ਆਪਣੇ ਬੱਚੇ ਨਹੀਂ ਪ੍ਰਮੋਟ ਕੀਤੇ, ਆਪਣੇ ਬੱਚੇ ਨੂੰ ਉੱਪਰ ਲਿਆਉਣ ਲਈ ਜ਼ੋਰ ਨਹੀਂ ਲਾਇਆ। ਔਰ ਦੇਖੋ, ਸੈਂਸਿਟਿਵ ਟੱਚਿੰਗ ਘਟਨਾ ਸੁਣਾ ਰਿਹਾ ਤੁਹਾਨੂੰ। ਜਦੋਂ ਨਾਨਕ ਚੰਦ ਰਤੂ ਜੀ ਨੇ ਪੁੱਛਿਆ, ਫਿਰ ਆਸ਼ੂ ਕਿਤਨੇ ਆਏ? ਉਹ ਕਹਿੰਦੇ, ਉਸੇ ਦਿਨ ਸੋਚ ਲਿਆ ਸੀ। ਔਰ ਨਾਨਕ ਚੰਦ ਰਤੂ ਜੀ ਅੱਜ ਇਸ ਦੇਸ਼ ਨੂੰ ਐਡਾ ਵੱਡਾ ਸੰਵਿਧਾਨ ਦੇ ਕੇ ਆਇਆ। ਹੁਣ ਕਿਸੇ ਅੰਬੇਡਕਰ, ਕਿਸੇ ਅਛੂਤ ਦਾ ਬੱਚਾ ਇਲਾਜ ਕਿੱਥੋਂ ਨਹੀਂ ਕਰੂਗਾ। ਇਸ ਦੇਸ਼ ਦੇ ਹਸਪਤਾਲਾਂ 'ਚ ਅਛੂਤ ਡਾਕਟਰ ਹੋਣਗੇ ਹੁਣ। ਇਸ ਦੇਸ਼ ਡੀਸੀ ਲੱਗਣਗੇ ਅਛੂਤ, ਇਸ ਦੇਸ਼ 'ਚ ਮੰਤਰੀ ਐਮਐਲਏ ਬਣਨਗੇ ਬਣਨਗੇ ਅਛੂਤ। ਮੈਂ ਇਹੋ ਜਿਹਾ ਸੰਵਿਧਾਨ ਦੇ ਕੇ ਆਇਆ। ਔਰ ਕਦੇ ਅਛੂਤ ਨਹੀਂ, ਜੇ ਇੰਡੀਆ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਬਣ ਪਾਈ ਤਾਂ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ ਬਣ ਗਈ ਬਣ ਗਏ ਆ। ਔਰ ਕਾਨੂੰਨੀ ਸੀ ਏਦਾਂ ਦਾ ਦਿੱਤਾ ਜਾਣਾ ਰਾਈਟ। ਔਰ ਤੁਸੀਂ ਯਕੀਨ ਮੰਨਿਓ, ਜੇ ਤੁਸੀਂ ਕਹਿੰਦੇ, ਅਸੀਂ ਕਹਿੰਦੇ, ਅਸੀਂ ਸਿਰਫ ਸਭ ਤੋਂ ਵੱਡੀ ਗਲਤੀ ਕੀਤੀ ਕੀ ਹੈ ਸੀ, ਜਿਹੜੀ ਗਲਤੀ ਪੋਪ ਨੇ ਕੀਤੀ ਸੀ, ਪੋਪ ਨੇ ਕੀਤੀ ਸੀ ਕਿਹੜੀ? ਜਦੋਂ ਗਲੇਲੀਓ ਨੇ ਕਿਹਾ ਸੀ ਧਰਤੀ ਸੂਰਜ ਦੁਆਲੇ ਘੁੰਮਦੀ ਹੈ, ਸੂਰਜ ਖੜਾ ਹੈ, ਪੋਪ ਨੇ ਕਿਹਾ ਸੀ ਧਰਤੀ ਸੂਰਜ ਦੁਆਲੇ ਨਹੀਂ ਘੁੰਮਦੀ, ਧਰਤੀ ਖੜੀ ਹੈ, ਸੂਰਜ ਦੇ ਦੁਆਲੇ ਘੁੰਮਦਾ ਹੈ। ਔਰ ਤੁਸੀਂ ਯਕੀਨ ਮੰਨਿਓ, ਉਹ ਕਿੰਨੇ ਚੰਗੇ ਬੰਦੇ ਆ, ਪੋਪ ਨੇ ਫਿਰ ਮਾਫੀ ਮੰਗ ਲਈ ਕਿ ਮੈਂ ਗਲਤ ਸੀ। ਇਹ ਤਾਂ ਮਾਫੀ ਨਹੀਂ ਲੋਕ ਮੰਗਦੇ, ਸਾਡੇ ਧਰਮੀ ਲੋਕ ਗਲਤੀ ਵੀ ਕਰਦੇ ਆ, ਐਡਾਮੈਂਟ ਰਹਿੰਦੇ, ਅੜੀਅਲ ਰਹਿੰਦੇ ਆ। ਔਰ ਉਹਨੇ ਮਾਫੀ ਮੰਗੀ ਜਦੋਂ ਪਤਾ ਲੱਗਾ ਮੈਂ ਸਾਇੰਸ ਪ੍ਰੂਵ ਕਰਦੀ ਯਾਰ ਸੂਰਜ ਖੜਾ ਹੈ। ਔਰ ਗਲਤੀ ਕੀ ਕੀਤੀ ਸੀ? ਉਹਨੇ ਕਿਹਾ, ਯਾਰ, ਜਿਸ ਧਰਤੀ ਤੇ ਲਾਰਡ ਜੀਸਸ ਆਏ ਹੋਣ, ਪ੍ਰਭੂ ਯਿਸੂ ਮਸੀਹ ਆਏ ਹੋਣ, ਉਹ ਕਿਸੇ ਦੀ ਪਰਿਕਰਮਾ ਕਰੇ? ਉਹਨੂੰ ਹਜਮ ਹੀ ਨਹੀਂ ਹੁੰਦੀ ਗੱਲ। ਉਹ ਕਹਿੰਦਾ ਉਹਦੇ ਦੁਆਲੇ ਪਰਿਕਰਮਾ ਸਾਰੇ ਕਰ ਸਕਦੇ, ਉਹ ਥੋੜ੍ਹਾ ਕਿਸੇ ਦੀ ਕਰੂਗੀ। ਕਿਆ ਕਾਰਨ ਸੀ ਸਿਰਫ। ਪਰ ਜਦੋਂ ਪਤਾ ਲੱਗਾ, ਮੈਂ ਕਹਿੰਦਾ ਯਾਰ, ਲਾਰਡ ਜੀਸਸ ਨੂੰ ਕਿੰਨਾ ਅੰਡਰ ਐਸਟੀਮੇਟ ਕੀਤਾ ਉਹਨੇ ਬੰਦੇ ਨੇ, ਜਿਹੜਾ ਸਿਰਫ ਭਗਵਾਨ ਇੱਕ ਪਾਸੇ ਪਰਮੇਸ਼ਰ ਕਹਿ ਰਿਹਾ ਔਰ ਇੱਕ ਪਾਸੇ ਸਿਰਫ ਧਰਤੀ ਨਾਲ ਜੋੜ ਰਿਹਾ। ਉਹ ਯਾਰ, ਇਹ ਤਾਂ ਬਰਾਬਰ ਨਹੀਂ ਤੇਰਾ ਪਰਮੇਸ਼ਰ ਦੇ ਪਰੇ ਪਰੇ ਇਹੀ ਹੈ, ਸੂਰਜਾਂ ਤੇ ਵੀ ਤਾਂ ਪਰਮੇਸ਼ਰ ਇਹੀ ਹੈ, ਫਿਰ ਤੂੰ ਧਰਤੀ ਨਾਲ ਕਿਉਂ ਜੋੜ ਕੇ ਦੇਖ ਰਿਹਾ? ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਿਰਫ ਦਲਿਤ ਵਰਗ ਨਾਲ, ਦਲਿਤ ਸਮੁਦਾਇ ਨਾਲ ਜੋੜ ਕੇ ਦੇਖਣਾ, ਇਹ ਬਹੁਤ ਵੱਡੀ ਤੋਹੀਨ ਹੈ ਬਾਬਾ ਸਾਹਿਬ।
ਤੌਹੀਨ ਹੈ। ਲੇਬਰ ਐਕਟ ਬਾਬਾ ਸਾਹਿਬ ਨੇ ਬਣਾਇਆ। ਮੇਰੀਆਂ ਭੈਣਾਂ ਨੂੰ ਮੈਟਰਨਿਟੀ ਲੀਵ ਨਹੀਂ ਸੀ ਕਿਸੇ ਨੇ ਦੇਣੀ, ਬਾਬਾ ਸਾਹਿਬ ਨੇ ਬਣਾਈ। ਇਸ ਦੇਸ਼ 'ਚ ਪੇ ਕਮਿਸ਼ਨ ਬਾਬਾ ਸਾਹਿਬ ਨੇ ਦਿੱਤਾ ਮੁਲਾਜ਼ਮਾਂ ਨੂੰ। ਡੀਅਰਨੈਸ ਅਲਾਉਂਸ, ਮਹਿੰਗਾਈ ਭੱਤਾ ਬਾਬਾ ਸਾਹਿਬ ਨੇ ਦਿੱਤਾ। ਇੰਨੀਆਂ ਡਿਗਰੀਆਂ ਪੜ੍ਹ ਕੇ, ਆ ਦੇਖੋ, ਲਿਸਟ ਦੇਖੋ, ਅਸੀਂ ਐਮਬੀਬੀਐਸ ਕੀਤੀ ਹੈ, ਪੜ੍ਹਾਈ ਕੀਤੀ ਹੈ, ਨਿਆਣਿਆਂ ਲਈ ਵਰਤ ਰਹੇ ਹਾਂ। ਜੇ ਕੋਈ ਐਮਡੀ ਕਰਦਾ, ਆਪਣੇ ਨਿਆਣਿਆਂ ਲਈ ਕਰਦਾ, ਪਰਿਵਾਰ ਲਈ ਕਰਦਾ। ਇਹਨੇ ਤੁਹਾਡੇ ਲਈ ਕੀਤੀਆਂ ਡਿਗਰੀਆਂ ਲੇਖੇ ਲਾਤੀਆਂ, ਆਪਣੇ ਬੱਚਿਆਂ ਲਈ ਨਹੀਂ। ਬੱਚਾ ਮਰ ਗਿਆ, ਪਰ ਅਖੀਰ 'ਚ ਫੈਸਲਾ ਕੀ ਕੀਤਾ? ਸੰਵਿਧਾਨ ਇਦਾਂ ਦਾ ਦੇ ਗਿਆ, ਜਿਸ ਤੋਂ ਬਾਅਦ ਔਰ ਹੁਸ਼ਿਆਰਪੁਰ ਦਾ ਦੇਖ ਲਿਓ ਜਾ ਕੇ ਤੁਸੀਂ ਸਾਰੇ, ਹੁਸ਼ਿਆਰਪੁਰ ਚ ਮੈਕਸਿਮਮ ਡਾਕਟਰ ਸ਼ਡਿਊਲਡ ਕਾਸਟ ਹੈ, ਦਲਿਤ ਡਾਕਟਰ ਹੈ। ਮੇਰੇ ਵੀਰੋ, ਅਲੱਗ ਗੱਲ ਆ, ਸ਼ੂਦਰਾਂ ਦਾ ਨਾ ਕੰਮ ਕਰਦਾ, ਮੈਂ ਕੀ ਕਰ ਸਕਦਾ? ਸੋਚਣਾ ਚਾਹੀਦਾ ਉਹਨਾਂ ਨੂੰ, ਦਲਿਤਾਂ ਲਈ ਲੜਨਾ ਚਾਹੀਦਾ ਹੈ ਔਰ ਸਭ ਲਈ ਲੜਨਾ ਚਾਹੀਦਾ। ਮੈਂ ਇੰਨੀ ਗੱਲ ਜ਼ਰੂਰ ਕਹਿਣਾ, ਮੈਂ ਜ਼ਿਆਦਾ ਤਪਸਵੀ ਨਹੀਂ ਹੋਣਾ, ਆਪਾਂ ਬਹੁਤੇ ਕੱਟੜ ਨਹੀਂ ਹੋਣਾ। ਜਿੱਥੇ ਅਪਰ ਕਾਸਟ ਵਾਲੇ ਬੰਦੇ ਸਾਨੂੰ ਪਿਆਰ ਵੀ ਕਰਦੇ ਹੈ ਤੇ ਸਾਨੂੰ ਜੈ ਸ਼੍ਰੀ ਰਾਮ ਕਹਿਣ 'ਚ ਵੀ ਕੋਈ ਹਰਜ ਨਹੀਂ ਹੈਗਾ, ਜੇ ਉਹ ਸਾਡਾ jai bhim ਕਹਿਣ। ਜੇ ਉਹਨਾਂ ਨੂੰ ਸਾਡੇ jai bhim ਕਹਿਣ ਦੀ ਤਕਲੀਫ ਆ, ਅਸੀਂ ਜੈ ਸ਼੍ਰੀ ਰਾਮ ਵੀ ਨਹੀਂ ਕਹਾਂਗੇ। ਫਿਰ ਇਹ ਤਾਂ ਬਾਈ ਲੈਟਰ ਦਾ ਮਿੱਤਰੋ, ਹੱਥ ਨੂੰ ਹੱਥ ਹੈ। ਫਿਰ ਤੁਸੀਂ ਕਹੋ, ਫਿਰ ਤਾਂ ਕਹਾਂਗੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਸ਼ੇਅਰ ਕਰਨੀ। ਮੈਂ ਮੈਡੀਕਲ ਕਾਲਜ ਜਦੋਂ ਗਿਆ ਤਾਂ ਮੇਰਾ ਦੋਸਤ ਹੀ ਰੋਮੀ ਰਾਜਾ ਮਹਾਜਨ, ਅੱਜ ਕੱਲ੍ਹ ਗੁਰਦਾਸਪੁਰੋਂ ਡੀਐਮਸੀ ਲੱਗਾ ਹੋਇਆ, ਡਿਪਟੀ ਮੈਡੀਕਲ ਕਮਿਸ਼ਨਰ। ਮੈਂ ਚਾਹ ਪੀ ਕੇ ਬਾਹਰ ਆਇਆ, ਪਰੌਂਠਾ ਖਾ ਕੇ, ਨਾਸ਼ਤਾ ਕਰਕੇ। ਜਦੋਂ ਮੈਂ ਗਰਾਊਂਡ 'ਚ ਗਿਆ, ਚਾਹ ਦਾ ਗਲਾਸ ਮੈਂ ਵਕੀਲ ਸਾਹਿਬ ਫੜਿਆ ਹੋਇਆ ਹੱਥ 'ਚ। ਮੈਂ ਉਹਨੂੰ ਕਿਹਾ, "ਰੋਮੀ, ਚਾਹ ਪੀ ਲੈ।" ਤਾਂ ਰੋਮੀ ਮੈਨੂੰ ਕਹਿੰਦਾ, "ਮੈਂ ਨਹੀਂ ਪੀਣੀ ਚਾਹ, ਮੈਂ ਨਹੀਂ ਪੀਣੀ ਚਾਹ।" ਮੈਂ ਕਿਹਾ, "ਤੂੰ ਇਸ ਕਰਕੇ ਨਹੀਂ ਪੀਣੀ, ਮੈਂ ਸ਼ੂਦਰ ਹਾਂ, ਮੈਂ ਦਲਿਤ ਹਾਂ, ਮੈਂ ਚਮਾਰਾਂ ਦਾ ਮੁੰਡਾ ਹੈ।" ਮੈਂ ਕਹਿੰਦਾ, "ਨਹੀਂ ਨਹੀਂ ਯਾਰ, ਇਹ ਗੱਲ ਨਹੀਂ ਹੈਗੀ।" ਉਹਨੇ ਮੇਰੇ ਹੱਥੋਂ ਗਲਾਸ ਖੋਹ ਕੇ, ਉਹ ਮਹਾਜਨ ਮੁੰਡੇ ਨੇ ਗਲਾਸ ਖੋਹ ਕੇ ਸਾਰੀ ਚਾਹ ਪੀ ਗਿਆ। ਔਰ ਜਿਹੜੀ ਸਭ ਤੋਂ ਵੱਡੀ ਗੱਲ ਟੱਚਿੰਗ ਆ, ਉਹ ਤੁਹਾਡੇ ਨਾਲ ਸ਼ੇਅਰ ਕਰਦਾ। ਉਹ ਰੋਮੀ ਰਾਜਾ ਮਹਾਜਨ ਨੇ ਮੈਨੂੰ ਅਗਲੀ ਗੱਲ ਇਹ ਕਹੀ, ਕਹਿੰਦਾ, "ਤੈਨੂੰ ਪਤਾ ਲਖਬੀਰ, ਮੈਂ ਜ਼ਿੰਦਗੀ 'ਚ ਚਾਹ ਦਾ ਟੇਸਟ ਅੱਜ ਦੇਖਿਆ। ਮੈਂ ਲਾਈਫ 'ਚ ਚਾਹ ਨਹੀਂ ਸੀ ਪੀਤੀ, ਪਰ ਤੇਰੇ ਦਿਮਾਗ 'ਚ ਕਿਤੇ ਭਰਮ ਨਾ ਹੋ ਜਾਏ ਵੀ ਮੈਂ ਦਲਿਤ ਦੀ ਚਾਹ, ਅਛੂਤ ਦੀ ਚਾਹ ਨਹੀਂ ਪੀ ਸਕਿਆ।" ਤੇ ਜਿੱਥੇ ਕਿਤੇ ਇਦਾਂ ਦਾ ਬਿਹੇਵੀਅਰ ਤੁਹਾਨੂੰ ਮਿਲੇ, ਮੈਨੂੰ ਮਿਲੇ, ਤੇ ਬਾਹਲੇ ਕੱਟੜ ਨਾ ਹੋਇਆ ਕਰੋ, ਮੂੰਹ ਚੋਂ ਅੱਗ ਹੀ ਨਾ ਫੂਕੀ ਜਾਇਆ ਕਰੋ। ਤੋ ਜਿੱਥੇ ਪਿਆਰ ਮਿਲਦਾ, ਆਪਾਂ ਸਮਾਨਤਾ ਲਿਆਈਏ। ਜਿਹੜੀ ਬਾਬਾ ਸਾਹਿਬ ਦੇ ਸਮੇਂ ਚੀਜ਼ਾਂ ਪ੍ਰਵੇਲ ਕਰਦੀਆਂ ਸੀਗੀਆਂ, ਅਕਰੈਂਸ ਸੀਗੀ, ਹੈਪਨ ਹੁੰਦੀਆਂ ਸੀ, ਬਾਬਾ ਸਾਹਿਬ ਨੇ ਉਹਦੇ ਮੁਤਾਬਕ ਚੱਲੇ। ਜਿਹੜੀਆਂ ਚੀਜ਼ਾਂ ਅੱਜ ਦੂਰ ਦੂਰ ਹੋ ਗਈਆਂ ਬੁਰਾਈਆਂ, ਉਹਨਾਂ ਦੇ ਬਾਰੇ ਲੈ ਕੇ ਕੁਝ ਬਹੁਤਾ ਕੱਟੜ ਹੋਣ ਦੀ ਲੋੜ ਨਹੀਂ। ਕੋਈ ਗੁਸਤਾਖੀ ਹੋਏ ਤਾਂ ਮਾਫ ਕਰਨਾ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ, ਤੁਹਾਡੇ 'ਚ ਬਾਬਾ ਸਾਹਿਬ ਦਾ ਬਿਲਕੁਲ ਬਾਬਾ ਸਾਹਿਬ ਖੁਸ਼ ਨਹੀਂ ਹੋਣਗੇ, ਜਿੱਥੇ ਮਰਜ਼ੀ ਬੈਠੇ ਹੋਣ, ਭਾਵੇਂ ਤੁਸੀਂ ਦਿਨ ਮਨਾ ਲਿਓ ਅੱਜ ਇਹਨਾਂ, ਭਾਵੇਂ ਤੋਂ ਕਰੋੜਾਂ ਰੁਪਏ ਵੀ ਖਰਚ ਰਹੇ ਹੋ, ਜਿੰਨਾ ਚਿਰ ਇਸ ਦੇਸ਼ ਦੇ ਹੁਕਮਰਾਨ ਨਹੀਂ ਤੁਸੀਂ ਬਣਦੇ।
ਉਸ ਦਿਨ ਬਾਬਾ ਸਾਹਿਬ ਦੀ ਰੂਹ ਨੂੰ ਸ਼ਾਂਤੀ ਹੋਣੀ ਹੈ। ਉਸ ਦਿਨ ਬਾਬਾ ਸਾਹਿਬ ਖੁਸ਼ ਹੋਣਗੇ ਜਿੱਥੇ ਮਰਜ਼ੀ ਬੈਠੇ ਆ, ਜਿੱਦਣ ਇਸ ਦੇਸ਼ ਦੇ ਤੁਸੀਂ ਹੁਕਮਰਾਨ ਬਣ ਗਏ, ਕਿਉਂਕਿ ਉਹਨਾਂ ਨੇ ਸੁਪਨਾ ਇੱਕ ਲੈ ਕੇ ਤੁਹਾਡੇ ਤੋਂ ਗਿਆ ਸੀ, ਤਾਂ ਤੁਹਾਨੂੰ ਵੋਟ ਦਾ ਇਸਤੇਮਾਲ ਕਰਨ ਦਾ ਦਿੱਤਾ ਸੀ। ਔਰ ਸ਼ਰਮ ਦੀ ਗੱਲ ਹੈ, ਭੁੱਕੀ ਬਦਲੇ ਵੋਟ ਵੇਚੀ ਲੋਕਾਂ ਨੇ, ਸ਼ਰਾਬ ਬਦਲੇ ਵੇਚੀ, ਚੰਦ ਪੈਸਿਆਂ ਦੇ ਵੇਚੀ, ਪੰਜ ਸਾਲ ਸ਼ੋਸ਼ਣ ਵੀ ਕਰਵਾਇਆ ਆਪਣਾ। ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦਾ। jai bhim, ਜੈ ਭਾਰਤ।
ਕਲਾਂ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਗੋਬਿੰਦ ਰਾਏ ਜੀ, ਉਹਨਾਂ ਦੀ ਸਮੁੱਚੀ ਟੀਮ, ਸਮੂਹ ਨਗਰ ਨਿਵਾਸੀ ਤੇ ਸਾਰੇ ਹੀ ਕਮੇਟੀ ਦੇ ਦਰਜਾਵਾਰ ਅਹੁਦੇਦਾਰ ਸਾਹਿਬਾਨ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ।